ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਦਰ ਸਿੰਘ, ਮੈਂਬਰ ਪੰਚਾਇਤ, ਗ੍ਰਾਮ ਪੰਚਾਇਤ ਚੱਕ ਮਦਰੱਸਾ। ਨਾਲ ਸਰਪੰਚ ਸਾਹਿਬ ਖੜੇ ਨੇ, ਪਰਮਜੀਤ ਕੌਰ ਜੀ। ਐਫਐਮਸੀ ਕੰਪਨੀ ਵੱਲੋਂ ਸਾਡੇ ਪਿੰਡ ਚੱਕ ਮਦਰੱਸਾ ਵਿਖੇ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਕਿ ਸਾਨੂੰ ਇੱਕ ਆਰਓ ਸਿਸਟਮ ਲਗਾ ਕੇ ਦਿੱਤਾ ਗਿਆ, ਜਿਹਦੇ ਵਿੱਚ ਸਾਡੇ ਪਿੰਡ ਨੂੰ ਬਹੁਤ ਸਾਰੀਆਂ ਸਹੂਲਤਾਂ ਮਿਲ ਚੁੱਕੀਆਂ ਪਾਣੀ ਦੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਫਐਮਸੀ ਕੰਪਨੀ ਦਾ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਸਾਡੇ ਪਿੰਡ ਨੂੰ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਪਾਣੀ ਨਾਲ ਸੰਬੰਧਿਤ। ਵੇਖੋ, ਪਾਣੀ ਆਪਣੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ। ਅਗਰ ਆਪਾਂ ਗੰਦਾ ਪਾਣੀ ਪੀਂਦੇ ਤਾਂ ਬਹੁਤ ਨੁਕਸਾਨ ਕਰਦਾ ਹੈ। ਬਹੁਤ ਸਾਰੀਆਂ ਬਿਮਾਰੀਆਂ ਗੰਦਾ ਪਾਣੀ ਪੀਣ ਦੀ ਵਜ੍ਹਾ ਕਰਕੇ ਲੱਗਦੀਆਂ। ਸੋ ਸਾਡਾ ਜਿਹੜਾ ਚੱਕ ਮਦਰੱਸਾ ਨਗਰ ਹੈ, ਇਸ ਚਪੇਟ ਦੇ ਵਿੱਚ ਆਲਰੇਡੀ ਆ ਚੁੱਕਿਆ ਸੀ ਔਰ ਅੱਜ ਦੇ ਸਮੇਂ ਵਿੱਚ ਇਹ ਜਿਹੜਾ ਪਲਾਂਟ ਲੱਗਣ ਕਰਕੇ ਸਾਨੂੰ ਬਹੁਤ ਸੌਖਾ ਹੋ ਗਿਆ। ਇਸ ਤੋਂ ਪਹਿਲਾਂ ਅਸੀਂ ਇਹ ਪਾਣੀ ਚਾਰ ਪੰਜ ਕਿਲੋਮੀਟਰ ਦੂਰ ਤੋਂ ਲੈ ਕੇ ਆਉਂਦੇ ਸੀਗੇ। ਸਾਡੇ ਨੇੜੇ ਚੱਕ ਜਨੀਸਰ ਦੀਆਂ ਨਹਿਰਾਂ ਹੈਗੀਆਂ, ਉੱਥੋਂ ਲੈ ਕੇ ਆਉਣਾ ਪੈਂਦਾ ਸੀ। ਸੋ ਹੁਣ ਇਹ ਪਾਣੀ ਸਾਨੂੰ ਸਾਡੇ ਪਿੰਡ ਦੇ ਵਿੱਚ ਹੀ ਉਪਲਬਧ ਹੋ ਚੁੱਕਿਆ ਹੈ ਔਰ ਇੱਕ ਹੋਰ ਸਰਵਿਸ ਦਿੱਤੀ ਗਈ ਹੈ ਸਾਡੇ ਆਰਓ ਆਪਰੇਟਰ ਵੱਲੋਂ ਕਿ ਇਹ ਪਾਣੀ ਘਰ ਘਰ ਵੀ ਪਹੁੰਚਾਇਆ ਜਾ ਰਿਹਾ। ਸੋ ਬਹੁਤ ਅੱਛੀ ਕੁਆਲਿਟੀ ਹੈ ਪਾਣੀ ਦੀ, ਬਹੁਤ ਅੱਛਾ ਟੇਸਟ ਹੈ ਪਾਣੀ ਦਾ ਔਰ ਸ਼ੁੱਧ ਪਾਣੀ ਹੈ, ਠੀਕ ਹੈ। ਤੇ ਅਸੀਂ ਬਹੁਤ ਖੁਸ਼ ਹਾਂ ਸਾਰੇ ਨਗਰ ਨਿਵਾਸੀ ਇਸ ਪਾਣੀ ਨੂੰ ਪੀ ਕੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੁਬਾਰਾ ਤੋਂ ਫਿਰ ਐਫਐਮਸੀ ਕੰਪਨੀ the. Thank you so much.